AAPKI AWAJ, समाचार आप तक।
ਹੁਸ਼ਿਆਰਪੁਰ 'ਚ ਪਈ ਸੰਘਣੀ ਧੁੰਦ ਨੇ ਲੋਕਾਂ ਦੀ ਜ਼ਿੰਦਗੀ ਦੀ ਰਫ਼ਤਾਰ ਮੱਧਮ ਕਰਕੇ ਰੱਖ ਦਿੱਤੀ ਹੈ। ਉੱਤਰੀ ਭਾਰਤ 'ਚ ਕੜਾਕੇ ਦੀ ਠੰਡ ਨੇ ਲੋਕਾਂ ਨੂੰ ਅੱਗ ਸੇਕਣ ਲਾ ਕੇ ਰੱਖ ਦਿੱਤਾ ਹੈ। ਹੁਸ਼ਿਆਰਪੁਰ 'ਚ ਪਈ ਅੱਜ ਪਹਿਲੀ ਧੁੰਦ ਤੇ ਜਦੋਂ ਕਿਸਾਨ ਆਗੂ ਮਨਜੀਤ ਸਿੰਘ ਰਾਏ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਧੁੰਦ ਦਾ ਫਸਲਾਂ ਨੂੰ ਕੋਈ ਨੁਕਸਾਨ ਨਹੀਂ ਹੈ, ਨੁਕਸਾਨ ਹੈ ਤਾਂ ਸਿਰਫ ਕੋਹਰੇ ਦਾ, ਜੋ ਕਿ ਫਸਲਾਂ ਦਾ ਕਾਫੀ ਨੁਕਸਾਨ ਜ਼ਿਆਦਾ ਕਰਦਾ ਹੈ। ਇਸ ਮੌਕੇ ਲਗਾਤਾਰ ਹੁਸ਼ਿਆਰਪੁਰ ਡੀਸੀ ਕੋਮਲ ਮਿੱਤਲ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਧੁੰਦ 'ਚ ਲਾਪਰਵਾਹੀ ਨਾ ਵਰਤਣ ਤੇ ਬਿਲਕੁਲ ਸੇਫ ਹੋ ਕੇ ਡਰਾਈਵਿੰਗ ਕਰਨ।
ਅੱਜ ਪਹਿਲਾ ਦਿਨ ਹੈ ਧੁੰਦ ਦਾ, ਕਿੰਨੀਆਂ ਕੁ ਦਿੱਕਤਾਂ ਤੁਹਾਨੂੰ ਆ ਰਹੀਆਂ ਨੇ ਇਹਦੇ ਵਿੱਚ ਡਰਾਈਵ ਤੇ?
ਜੀ ਜੀ। ਧੁੰਦ ਕਰਕੇ ਭਾਜੀ ਬੁਰਾ ਹਾਲ ਹੈਗਾ, ਦਿਖਦਾ ਨਹੀਂ ਕੁਛ ਨਹੀਂ, ਗੱਡੀਆਂ ਚਲਾਉਣੇ ਮੁਸ਼ਕਿਲ ਹੋ ਗਈਆਂ, ਪਤਾ ਨਹੀਂ ਲੱਗਦਾ ਕੋਈ ਨਹੀਂ ਅੱਗੇ ਕਿੱਥੇ ਜਾਣਾ ਕਿੱਥੇ ਨਹੀਂ, ਰੋਡ 'ਤੇ ਮਤਲਬ ਦਿਖਦਾ ਹੀ ਨਹੀਂ ਕੁਛ ਨਹੀਂ।
ਆਪਣੇ ਜਿਹੜੇ ਨਾਲ ਦੇ ਸਾਥੀ ਨੇ ਡਰਾਈਵਰ ਜਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਲਾਈਟਾਂ ਵੱਧ ਤੋਂ ਵੱਧ ਸਲੋ ਚੱਲੋ ਜਾਂ?
ਸਲੋ ਚਲੋ, ਨਾਲੇ ਲਾਈਟਾਂ ਲੂਟਾਂ ਬਾਲ ਕੇ ਆਪਣੀਆਂ ਹੌਲੀ ਚੱਲੋ ਬਸ, ਔਰ ਦੂਜੇ ਦਾ ਬਚਾਓ ਕਰੋ। ਠੀਕ ਹੈ ਭਾਈ।
ਕੀ ਨਾਮ ਆ ਵੀਰ ਜੀ ਆਪਣਾ?
ਦਵਿੰਦਰ ਸਿੰਘ ਵੀਰੇ।
ਕਿੱਥੋਂ ਆਏ ਹੋ ਤੇ ਕਿੱਥੇ ਜਾ ਰਹੇ ਹੋ?
ਧੂਰੀਓਂ ਆਇਆ, ਅੰਮ੍ਰਿਤਸਰ ਜਾ ਰਹੇ ਜੀ।
ਠੀਕ ਹੈ ਜੀ, ਧੁੰਦ ਦੀਆਂ ਦਿੱਕਤਾਂ ਕਿੰਨੀਆਂ ਕੁ ਸਾਹਮਣਾ ਤੁਹਾਨੂੰ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਦਿੱਕਤਾਂ ਨੇ ਜੀ, ਧੁੰਦ 'ਚ ਕੁਛ ਦਿਖਾਈ ਨਹੀਂ ਦੇ ਰਿਹਾ ਜੀ। ਬਹੁਤ ਲਾਈਟਾਂ ਸਾਰਾ ਪਾਸਾ ਰੋਡ ਟੁੱਟੇ ਹੋਇਆ ਕਰਕੇ ਔਖਾ ਬਹੁਤ ਆ, ਟ੍ਰੈਫਿਕ ਜ਼ਿਆਦਾ ਗਈ ਜੀ, ਦਿਖਾਈ ਨਹੀਂ ਦੇ ਰਿਹਾ ਧੁੰਦ 'ਚ ਬਿਲਕੁਲ ਵੀ, ਬਹੁਤ ਦਿੱਕਤ ਆ ਜੀ।
ਤੇ ਕੀ ਆਪਣੇ ਨਾਲ ਦੇ ਸਾਥੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਸ ਤਾਂ ਇਹੀ ਕਰਨਾ ਚਾਹੁੰਦੇ ਵੀ ਦਿਨ ਖੜੇ ਚੱਲੋ ਜੀ, ਧੁੰਦ ਵਾਲਾ ਤੋਂ ਚੱਲੋ, ਰਾਤ ਬਰਾਤੇ ਤੋਂ ਬਚੋ, ਇਹੀ ਹੈ ਜੀ।
ਤੇ ਹਾਦਸੇ ਹੋ ਰਹੇ ਆ ਇਹਦੇ ਨਾਲ, ਕਿੰਨੇ ਕੁ ਮੰਨ ਲਓ ਹਾਦਸੇ ਦਾ ਮੰਨ ਲਓ ਬਹੁਤ ਜ਼ਿਆਦਾ ਖਤਰਾ ਹੋ ਜਾਂਦਾ ਹੈ?
ਹਾਂ ਹਾਂਜੀ, ਬਹੁਤ ਜ਼ਿਆਦਾ ਜੀ, ਦਿਖਾਈ ਨਹੀਂ ਦੇ ਰਿਹਾ ਕੁਝ ਵੀ, ਹਾਦਸਾ ਕਦੇ ਵੀ ਹੋ ਜਾਂਦਾ ਜੀ। ਦੋ ਤਿੰਨ ਪਹਿਲਾਂ ਪਿੱਛੇ ਹੋਏ ਪਏ ਆ, ਹਾਦਸੇ ਹੋ ਰਹੇ ਨੇ ਬਾਰ ਬਾਰ ਜੀ, ਦਿਖਾਈ ਨਹੀਂ ਦੇ ਰਿਹਾ, ਫਿਰ ਕਰੀਏ ਕੀ ਜੀ।
ਨੁਕਸਾਨ ਹੈ ਕਿ ਫਾਇਦਾ ਜੀ?
ਦੇਖੋ, ਇਹਦਾ ਬਹੁਤ ਸਾਰੀਆਂ ਫਸਲਾਂ ਨੂੰ ਫਾਇਦਾ ਵੀ ਹੈ ਤੇ ਬਹੁਤ ਸਾਰੀਆਂ ਨੂੰ ਨੁਕਸਾਨ ਵੀ ਹੈ। ਹੁਣ ਜਿਵੇਂ ਕਿ ਕਣਕ ਹੈ, ਕਣਕ ਨੂੰ ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਫਾਇਦਾ ਹੀ ਹੈ। ਔਰ ਜਿਹੜੀ ਆਲੂ ਦੀ ਫਸਲ ਹੈ, ਸਬਜ਼ੀਆਂ ਹੈ, ਹੁਣ ਟਮਾਟਰ ਜਿੱਦਾਂ ਉਹਨੂੰ ਵੀ ਪਿੱਛੇ ਆ ਗਿਆ ਉੱਲੀ ਰੋਗ ਆ ਗਿਆ, ਤੇ ਇਹਨੂੰ ਵੀ ਜਿਹੜਾ ਫੰਗਸ ਰੋਗ ਜਿਹੜਾ ਹੈਗਾ ਆਲੂਆਂ ਨੂੰ ਵੀ ਹੈ, ਇਹ ਧੁੰਦ ਦੇ ਵਿੱਚ ਵੱਧਦਾ ਆ, ਇਹ ਨੁਕਸਾਨ ਕਰਦਾ ਗਿਲਹੌਰੇ ਦੇ ਨਾਲ। ਸੋ ਉਹ ਕਾਫੀ ਜਿਹੜੀਆਂ ਸਬਜ਼ੀਆਂ ਦੀ ਜਿੰਨੀਆਂ ਫਸਲਾਂ ਉਹਨਾਂ ਨੂੰ ਨੁਕਸਾਨ ਹੈ। ਤੇ ਕਣਕ ਜਾਂ ਜਿੱਦਾਂ ਗੰਨਾ ਹੋ ਗਿਆ, ਇਹ ਫਸਲਾਂ ਨੂੰ ਜਿੰਨੀ ਠੰਡ ਹੋਊਗੀ ਉਹ ਉਹਨਾਂ ਜਿਹੜਾ ਆ ਉਹ ਚੰਗਾ ਹੁੰਦਾ, ਚੰਗਾ ਮੰਨਿਆ ਜਾਂਦਾ ਵੀ ਕਣਕ ਵਾਸਤੇ ਵੀ ਠੰਡ ਜਿੰਨੀ ਪੈ ਜਾਏ ਉਹ ਚੰਗੀ ਹੈ। ਤੇ ਜਿਹੜਾ ਗੰਨਾ ਆ, ਦੇਖੋ ਜਿਹੜਾ ਲਗਾਤਾਰ ਕੋਰਾ ਪੈਣਾ, ਕੋਰਾ ਤਾਂ ਨੁਕਸਾਨ ਕਰਦਾ। ਜਿਹੜਾ ਕੋਰਾ, ਅਸੀਂ ਕੋਰਾ ਉਹਨੂੰ ਗਿਣਦੇ ਹਾਂ ਜਿਹੜੀ ਬਰਫ਼ ਗਿਰਦੀ ਹੈ ਥੋੜ੍ਹੀ। ਧੁੰਦ ਦੀ ਐਡਾ ਨੁਕਸਾਨ ਨਹੀਂ ਹੁੰਦਾ, ਕੋਰੇ ਦਾ ਵੱਧ ਨੁਕਸਾਨ ਹੁੰਦਾ। ਕੋਰਾ ਤਾਂ ਸਾਰੀਆਂ ਫਸਲਾਂ ਨੂੰ ਨੁਕਸਾਨ ਕਰਦਾ। ਜੇ ਕੋਰਾ ਪਵੇ ਤਾਂ ਉਹ ਕਣਕ ਦੇ ਵਾਸਤੇ ਵੀ ਉਹਨੂੰ ਰੋਕ ਦਿੰਦਾ ਗਰੋਥ ਉਹਦੀ, ਹਰਾ ਚਾਰੇ ਦੀ ਗਰੋਥ ਵੀ ਰੋਕ ਦਿੰਦਾ। ਔਰ ਜਿਹੜਾ ਗੰਨਾ ਆ ਉਹਦਾ ਜਦੋਂ ਉੱਪਰੋਂ ਆਗ ਲੂ ਹੋਣ ਲੱਗ ਪੈਂਦਾ, ਕਾਫੀ ਸਾਰੀਆਂ ਫਸਲਾਂ ਜਿਹੜੀਆਂ ਉਹਦੇ ਪੱਤੇ ਨੂੰ ਲੂਹ ਦਿੰਦਾ, ਉਹ ਖਰਾਬ ਕਰ ਦਿੰਦਾ ਤੇ ਉਹਦੇ ਨਾਲ ਫਿਰ ਝਾੜ ਦੇ ਵਿੱਚ ਕਮੀ ਆਉਂਦੀ ਆ। ਸੋ ਉਹ ਕੋਰਾ ਤਾਂ ਹੈਗਾ ਨੁਕਸਾਨਦੇਹ ਜੇ ਕੋਰਾ ਪਵੇ, ਕਿਉਂਕਿ ਹੁਣ ਪਿਛਲੇ ਦਿਨੀ ਕੋਰਾ ਪਿਆ ਥੋੜ੍ਹੇ ਦਿਨ, ਸੋ ਕੋਰਾ ਤਾਂ ਵੱਡਾ ਨੁਕਸਾਨ ਕਰ ਜਾਂਦਾ। ਜਿਹੜੀ ਧੁੰਦ ਹੈ ਇਹਦਾ ਬਾਹਲਾ ਨੁਕਸਾਨ ਨਹੀਂ। ਧੁੰਦ ਦਾ ਇਹ ਜ਼ਰੂਰ ਹੈਗਾ ਵੀ ਆਵਾਜਾਈ ਲਈ, ਲੋਕਾਂ ਲਈ ਸੜਕਾਂ ਤੇ ਐਕਸੀਡੈਂਟ ਦੇ ਵੱਧਦੇ ਆ ਕਾਰਨ, ਉਹਦੇ ਨਾਲ ਧੁੰਦ ਦੇ ਨਾਲ ਇਹ ਇੱਧਰ ਨੂੰ ਜ਼ਿਆਦਾ ਨੁਕਸਾਨ ਹੁੰਦਾ। ਹਾਂਜੀ।